ਅਸੀਂ ਧੰਨਵਾਦੀ ਹਾਂ chardikla time tv ਦੇ ਸਰਦਾਰ ਜਗਜੀਤ ਸਿੰਘ ਜੀ ਦਰਦੀ ਸਾਹਿਬ ਦੇ, ਸਰਦਾਰ ਹਰਪ੍ਰੀਤ ਸਿੰਘ ਜੀ ਦਰਦੀ ਸਾਹਿਬ ਦੇ, ਜਿਨ੍ਹਾਂ ਨੇ ਅੱਜ 12ਵੀਂ ਪੱਤਰਕਾਰੀ ਕਾਨਫਰੰਸ ਦੇ ਵਿੱਚ ਸਮੂਹ ਸੰਗਤਾਂ ਦੇ ਸਾਹਮਣੇ ਖੋਜ ਵਿਚਾਰ ਟੀਮ ਨੂੰ ਸਨਮਾਨਿਤ ਕੀਤਾ ਗਿਆ।
Khoji ਸਾਹਿਬ ਨੂੰ ਬੇਨਤੀ ਕਰਾਂਗਾ, ਭਗਵੰਤ ਸਿੰਘ khoji, ਬਹੁਤ ਮਿਹਨਤ ਕੀਤੀ ਹੈ ਇਹਨਾਂ ਨੇ ਇਸ ਪ੍ਰੋਗਰਾਮ ਬਣਾਉਣ ਲਈ ਤੇ ਜਿਸ ਤਰ੍ਹਾਂ ਦੀ ਪੇਸ਼ਕਾਰੀ ਹੈ, ਤੇ ਉਹਨਾਂ ਦਾ ਸਨਮਾਨ ਵੀ ਅਸੀਂ ਅੱਜ ਕਰ ਰਹੇ ਹਾਂ। ਡਾਕਟਰ ਸਾਹਿਬ khoji ਸਾਹਿਬ, ਸੋ ਇਹਨਾਂ ਦਾ ਬਹੁਤ ਮਿਹਨਤ ਨਾਲ ਪ੍ਰੋਗਰਾਮ ਇਹਨਾਂ ਨੇ ਤਿਆਰ ਕੀਤਾ ਹੈ। ਇਸ ਤਰ੍ਹਾਂ ਦੇ ਸਾਨੂੰ ਲੋੜ ਹੈ। ਬਿਲਕੁਲ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਇਹ।
ਹਾਂਜੀ ਸਰ, ਨਾਲ ਹੋ ਕੇ ਫੋਟੋਗ੍ਰਾਫ।
ਪਿਛਲੇ 27 ਐਪੀਸੋਡ ਜੋ chardikla time tv ਤੇ ਆਪ ਜੀ ਨੇ, ਜੋ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਬੰਧ ਵਿੱਚ ਤੋਂ ਮਾਛੀਵਾੜੇ ਤੱਕ ਦਾ ਰੂਟ ਸਫ਼ਰ ਤੈਅ ਕੀਤਾ ਸੀ, chardikla time tv ਤੇ ਵਿਖਾਇਆ ਗਿਆ ਔਰ ਉਸ ਨੂੰ ਮੁੱਖ ਰੱਖਦਿਆਂ ਸੰਗਤਾਂ ਦਾ ਪਿਆਰ ਤੇ ਸਨੇਹ ਨੂੰ ਮੁੱਖ ਰੱਖਦਿਆਂ ਹੋਇਆਂ chardikla time tv ਵੱਲੋਂ ਸਪੈਸ਼ਲ ਤੌਰ ਦੇ ਉੱਤੇ ਖੋਜ ਵਿਚਾਰ ਟੀਮ ਨੂੰ ਸਨਮਾਨਿਤ ਕੀਤਾ ਗਿਆ।
ਅਨੰਦਪੁਰ ਸਾਹਿਬ ਪੂਰੇ ਵਰਲਡ ਦੇ ਵਿੱਚ ਸੰਗਤਾਂ
ਔਰ ਨਾਲ ਦੀ ਨਾਲ ਹੀ 2025 ਦੇ ਵਿੱਚ ਅਗਲਾ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ, ਜੋ ਕਿ chardikla time tv ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਤੋਂ ਲੈ ਕੇ ਸ਼ਹੀਦੀ ਤੱਕ ਦਾ ਉਹ ਇਤਿਹਾਸਕ ਖੋਜਾਂ ਲੈ ਕੇ ਆਵਾਂਗੇ, ਉਹ ਇਤਿਹਾਸਕ ਰੂਟ ਲੈ ਕੇ ਆਵਾਂਗੇ ਅੱਜ ਤੱਕ ਸਾਡੇ ਤੋਂ ਬੜੀ ਦੂਰ ਨੇ।
ਉਹ ਜੋ
ਬੜੀ ਜਲਦੀ ਟਾਈਮ tv Chardikla ਦੇ ਉੱਤੇ ਲਾਈਵ ਟੈਲੀਕਾਸਟ ਹੋਣ ਜਾ ਰਿਹਾ ਜੀ।
ਅਫਰੇ।
ਸ਼ਹਾਦਤ ਧੰਨ ਗੁਰੂ ਤੇਗ ਬਹਾਦਰ ਸਾਹਿਬ। ਧੰਨਵਾਦ।